RTO ਸਾਹਿਬ, ਕਾਰਵਾਈ ਕੀਤੀ ਜਾ ਰਹੀ ਹੈ ਜੀ, ਕੀ ਅ, ਪੂਰੀ ਗੱਲਬਾਤ ਹੈ, ਕਾਰਵਾਈ ਕੀ ਕਰ
ਸਾਡੇ ਟਰਾਂਸਪੋਰਟ ਵਿਭਾਗ ਤੋਂ ਅਸੀਂ ਜਿੰਨੇ ਵੀ ਸਾਡੇ M V Act, Central Motor Vehicle Rule ਤੇ Punjab Motor Vehicle Rule, Punjab Motor Vehicle Taxation Rules ਦੇ ਤਹਿਤ ਜਿੰਨੀਆਂ ਵੀ ਗੱਡੀਆਂ ਦੀ ਵਾਇਲੇਸ਼ਨ ਹੁੰਦੀ ਆ, ਅਸੀਂ ਉਹਨਾਂ ਸਾਰਿਆਂ ਨੂੰ ਚੈੱਕ ਕਰਦੇ ਹਾਂ ਤੇ ਉਹਨਾਂ ਦੇ ਚਲਾਨ ਕਰਦੇ ਹਾਂ। ਉਦਾਹਰਨ ਦੇ ਤੌਰ ਤੇ ਜੇ ਆਪਾਂ ਰੋ- ਸੜਕ ਤੇ ਦੇਖੀਏ, ਕਈ ਗੱਡੀਆਂ ਜਿਹੜੀਆਂ ਹੁੰਦੀਆਂ ਉਹ ਓਵਰਵੇਟ ਹੁੰਦੀਆਂ, ਓਵਰ ਹਾਈਟ ਹੁੰਦੀਆਂ। ਐਸੀਆਂ ਗੱਡੀਆਂ ਸਾਡੀਆਂ ਰੋਡ ਸੇਫਟੀ ਲਈ ਵੀ ਖਤਰਨਾਕ ਹੁੰਦੀਆਂ ਨੇ ਅਤੇ ਬਾਈ ਚਾਂਸ ਜੇ ਕਿਸੇ ਦਾ ਕੋਈ ਨੁਕਸਾਨ ਹੋ ਜੇ ਤਾਂ ਉਹ ਵੀ ਸਾਡੇ ਕੋਲੇ ਔਖਾ ਹੈ, ਕਿਉਂਕਿ ਜੇ ਮੰਨ ਲਓ ਓਵਰਲੋਡ ਹੈ ਤਾਂ ਪਿੱਛੇ ਕਿਤੇ ਅੱਗੇ ਐਕਸੀਡੈਂਟ ਹੁੰਦਾ ਤਾਂ that is dangerous. ਤਾਂ ਅਸੀਂ ਜਿੰਨੀਆਂ ਵੀ ਗੱਡੀਆਂ ਚੈੱਕ ਕਰਦੇ ਹਾਂ, ਜੇ ਕੋਈ ਓਵਰ ਓਵਰਲੋਡ ਹੁੰਦੀ ਹੈ ਜਾਂ ਓਵਰ ਹਾਈਟ ਹੁੰਦੀ ਆ, ਅਸੀਂ ਉਹਨਾਂ ਦੇ ਵੀ ਚਲਾਨ ਕੱਟਦੇ ਹਾਂ। ਐਂਡ ਬਾਈ ਚਾਂਸ ਮੰਨ ਲਓ ਕਿ ਦਾ ਪੋਲਿਊਸ਼ਨ ਵਗੈਰਾ ਜਾਂ ਕੋਈ ਹੋਰ ਡਾਕੂਮੈਂਟੇਸ਼ਨ ਦੀ ਕਮੀ ਆ, ਅਸੀਂ ਉਹਨਾਂ ਦੇ ਵੀ ਚਲਾਨ ਕੱਟਦੇ ਹਾਂ।
ਇਹ ਅੱਜ ਕਿੰਨੀਆਂ ਗੱਡੀਆਂ ਰੋਕੀ?
ਤੇ ਅਸੀਂ ਆ ਪਿਛਲੇ ਮਹੀਨੇ ਅਸੀਂ ਮ- ਮਈ ਦੇ ਵਿੱਚ, ਮੈਂ ਪੰਦਰਾਂ ਮਈ, ਮੈਂ ਰੀਸੈਂਟਲੀ ਜੁਆਇਨ ਕੀਤਾ ਤੇ ਪੰਦਰਾਂ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਤੇ ਅਸੀਂ ਤਕਰੀਬਨ ਅਸੀਂ ਸੌ ਗੱਡੀਆਂ ਤੋਂ ਵੱਧ ਦੇ ਚਲਾਨ ਕੱਟ ਚੁੱਕੇ ਹਾਂ ਜੀ।
ਜਿਸ ਤਰ੍ਹਾਂ ਗੱਲ ਕਰੀਏ ਸਰ, ਇਹ ਰਿੰਗ ਰੋਡ ਹੈ, ਅਕਸਰ ਹੀ ਜਿਹੜੇ ਡਰਾਈਵਰਸ ਨੇ ਉਹ ਇੱਥੋਂ ਸਕਿਪ ਹੋ ਕੇ ਨਿਕਲ ਜਾਂਦੇ ਨੇ ਬਾਹਰੋਂ ਬਾਹਰ।
ਹਾਂਜੀ। ਹੂੰ ਹੂੰ ਹੂੰ।
ਕੀ ਲੱਗਦਾ ਇੱਥੇ ਇਸੇ ਕਰਕੇ ਨਾਕਾਬੰਦੀ ਕੀਤੀ ਹੈ?
ਨਹੀਂ ਨਹੀਂ ਅਸੀਂ ਰੈਂਡਮਲੀ ਜਗ੍ਹਾ ਐਂਡ ਟਾਈਮ ਰੈਂਡਮਲੀ ਡਿਸਾਈਡ ਕਰਦੇ ਆ। ਕਦੇ ਦਿਨੇ ਹੁੰਦੇ ਆ, ਕਦੇ ਰਾਤ ਨੂੰ ਹੁੰਦੇ ਆ, ਕਦੇ ਅਰਲੀ ਮਾਰਨਿੰਗ ਹੁੰਦੇ ਆ ਜਾਂ ਲੇਟ ਈਵਨਿੰਗ ਹੁੰਦੇ ਆ। ਤੋ it is totally random, location we random ਹੁੰਦੀ ਆ ਤੇ ਟਾਈਮਿੰਗ ਵੀ ਰੈਂਡਮ ਹੁੰਦੀ ਹੈ। ਅ, ਸਾਡਾ ਇੱਕੋ ਹੀ ਪਰਪਸ ਹੈ ਕਿ ਜਿੰਨੀ ਅਸੀਂ ਇਨਫੋਰਸਮੈਂਟ ਕਰਨੀ ਆ, ਐਜ਼ ਪਰ ਲਾਅ ਨੂੰ ਅ, ਅਸੀਂ ਰੂਲ ਆਫ ਲਾਅ ਐਸਟੈਬਲਿਸ਼ ਕਰਨਾ, ਤਾਂ we will be doing this enforcement drive at random.
ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਸਰ?
ਅੱਜ ਅਸੀਂ ਦੇਖਿਆ ਜੀ, ਜਿਵੇਂ ਹੁਣ ਮੰਨ ਲਓ ਤੁਹਾਡੇ ਕੋਲੇ ਹੀ ਆਪਾਂ ਦੇਖ ਰਹੇ ਹਾਂ, ਜਿਹੜੇ ਟਰੱਕ ਨੇ, ਇਹਨਾਂ ਦੀ ਹਾਈਟ ਦੇਖ ਸਕਦੇ ਹਾਂ ਆਪਾਂ ਕਿੰਨੀ ਜ਼ਿਆਦਾ ਆ ਤੇ ਬਾਈ ਚਾਂਸ ਕਿਤੇ ਉੱਪ- ਉੱਪਰ ਮਤਲਬ ਇੰਨਾ ਲੀਵੇ ਨਹੀਂ ਹੁੰਦਾ ਇੰਨੀ ਵੱਡੀ ਗੱਡੀ ਨਿਕਲਣਾ, ਤਾਂ ਉਹ ਵੀ ਐਕਸੀਡੈਂਟ ਦੀ ਵਜ੍ਹਾ ਬਣਦੀ ਆ। ਤੇ ਜੇ ਕਿਤੇ ਮੰਨ ਲਓ ਇਸ ਚੋਂ ਕੁਝ, ਕਿਉਂਕਿ ਗੱਡੀਆਂ ਦੇ ਜਿਹੜੇ ਰੱਸੇ ਜਾਂ ਹੋਰ ਸਾਰਾ ਕੁਝ ਹੈ, ਇੱਕ ਪ੍ਰੋਪਰ ਲੋਡ ਲਈ ਡਿਜ਼ਾਈਨਡ ਹੈ ਤੇ ਅਗਰ ਇੱਥੇ ਇੱਥੇ ਨੁਕਸਾਨ ਹੁੰਦਾ ਤਾਂ ਜਾਨ ਮਾਲ ਦਾ ਨੁਕਸਾਨ ਹੋਣਾ ਸੜਕ ਤੇ ਤੈਅ ਰਹਿੰਦਾ ਹੈ। ਤਾਂ ਇਸ ਲਈ ਅਸੀਂ ਅੱਗੇ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਵੀ ਗੱਡੀਆਂ ਇਹ, ਅ, ਅਸੀਂ ਰੋਕੀਆਂ ਨੇ, ਇਹ ਸਾਰੀਆਂ ਜ਼ਿਆਦਾਤਰ ਓਵਰਲੋਡ ਨੇ।
ਇੱਕ ਸਰ, ਸਕੂਲ ਵੈਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਰ, ਕਿਉਂਕਿ ਹੁਣ ਸਕੂਲ ਖੁੱਲ੍ਹਣ ਵਾਲੇ ਨੇ?
ਹਾਂਜੀ। ਆ ਸਕੂਲ ਵੈਨ ਲਈ ਮੈਂ ਇੱਕ ਪੁਰਜੋਰ ਅਪੀਲ ਕਰਨੀ ਚਾਹਾਂਗਾ ਤੁਹਾਡੇ ਚੈਨਲ ਜਾਂ ਤੁਹਾਡੀ ਵੀਡੀਓ ਦੇ ਰਾਹੀਂ। ਐਕਚੁਅਲੀ ਅਸੀਂ ਸਾਰੇ, ਸਾਡੀ ਇੰਨੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਜਿਹੜੇ ਬੱਚੇ ਹੁੰਦੇ ਆ, ਉਹ ਸਾਡੇ ਸਮਾਜ ਦਾ ਧਨ ਵੀ ਹੁੰਦੇ ਆ, ਸਾਡੀ ਰਿਸਪੌਂਸਿਬਿਲਟੀ ਵੀ ਆ, ਸਾਡੇ ਫਿਊਚਰ ਐਸੈਟ ਵੀ ਨੇ। ਅਸੀਂ ਸਾਡੀ ਇੰਨੀ ਕੁ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬੱਚਿਆਂ ਲਈ ਇੱਕ ਸੇਫ ਟਰਾਂਸਪੋਰਟੇਸ਼ਨ ਇੰਸ਼ੋਰ ਕਰੀਏ। ਉਹਦੇ ਵਿੱਚ ਸਕੂਲ ਵੀ ਰਿਸਪੌਂਸੀਬਲ ਨੇ, ਉਸ ਲਈ ਮਾਪੇ ਵੀ ਰਿਸਪੌਂਸੀਬਲ ਨੇ ਤੇ ਉਸ ਲਈ ਸਰਕਾਰ ਅਤੇ ਐਡਮਿਨਿਸਟ੍ਰੇਸ਼ਨ ਤੇ ਸਾਡਾ ਡਿਪਾਰਟਮੈਂਟ ਵੀ ਰਿਸਪੌਂਸੀਬਲ ਹੈ। ਅਸੀਂ ਹੁਣ ਇੱਕ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਕੂਲ ਨੂੰ ਇਹ ਨੋਟਿਸ ਵੀ ਦੇ ਰਹੇ ਹਾਂ ਅਤੇ ਅਸੀਂ ਆਫੀਸ਼ੀਅਲੀ ਵੀ ਇੱਕ ਨੋਟਿਸ ਕੱਢਾਂਗੇ ਕਿ ਜਿੰਨੇ ਵੀ ਸਕੂਲ ਨੇ, ਉਹ ਚੰਗੀ ਤਰੀਕੇ ਨਾਲ ਇਹ ਸੇਫ ਸਕੂਲ ਵਾਹਨ ਪਾਲਿਸੀ ਜੋ ਪੰਜਾਬ ਸਰਕਾਰ ਦੀ ਹੈ, ਪਲੱਸ ਸੁਪਰੀਮ ਕੋਰਟ ਦੀ ਜੋ ਗਾਈਡਲਾਈਨ ਹੈ, ਉਹਨਾਂ ਨੂੰ ਪੜ੍ਹ ਲੈਣ ਅਤੇ ਉਹਨਾਂ ਦੇ ਰੋਲ ਤਹਿਤ ਜਿਹੜੇ ਉਹਨਾਂ ਦੇ ਰੋਲ ਬਣਦੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਅਤੇ ਸੇਫ ਟਰਾਂਸਪੋਰਟੇਸ਼ਨ ਬੱਚਿਆਂ ਲਈ ਇੰਸ਼ੋਰ ਕਰਨ। ਅਸੀਂ ਜਦੋਂ ਹੁਣ ਗਰਮੀਆਂ ਖਤਮ ਹੋ ਗਈਆਂ, ਸਕੂਲ ਦੁਬਾਰਾ ਖੁੱਲਣਗੇ, ਤਾਂ ਅਸੀਂ ਸਾਰੇ ਵਾਹਨਾਂ ਨੂੰ ਚੈੱਕ ਵੀ ਕਰਾਂਗੇ ਅਤੇ ਜਿਹੜੇ ਸਕੂਲ ਅ, ਇਸ ਵਾਹਨ ਪਾਲਿਸੀ, ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ they will be complying the instruction and policy, ਅਸੀਂ ਉਹਨਾਂ ਨੂੰ ਇੱਕ ਟੈਗ ਦੇਵਾਂਗੇ, ਉਹਨੂੰ ਕੈਟਾਗਰਾਈਜ਼ ਕਰਾਂਗੇ ਕਿ Transportation of this school is student friendly ਜਾਂ ਸੇਫ ਫॉर ਸਟੂਡੈਂਟ।